ਅੱਜ ਦੇ ਇਸ ਚੈਨਲ ਦੇ ਉੱਪਰ ਅੱਜ ਆਪਾਂ ਗੱਲ ਕਰਾਂਗੇ ਨੈਤਿਕ ਸਿੱਖਿਆ ਦੀ। ਨੈਤਿਕ ਸਿੱਖਿਆ ਦੇ ਵਿੱਚ ਹੈ ਕਿ ਸਾਡੇ ਵੱਡਿਆਂ ਦਾ ਆਦਰ ਕਰਨਾ, ਵੱਡਿਆਂ ਦੀ ਗੱਲ ਮੰਨਣਾ, ਵੱਡਿਆਂ ਦਾ ਸਤਿਕਾਰ ਕਰਨਾ, ਇਹ ਸਾਡੀ ਨੈਤਿਕਤਾ ਦੇ ਅੰਦਰ ਆਉਂਦਾ ਹੈ। ਅੱਜ ਅਸੀਂ ਸਮਾਜ ਦੇ ਵਿੱਚ ਦੇਖ ਰਹੇ ਹਾਂ ਕਿ ਸਾਡੇ ਬੱਚਿਆਂ ਦੇ ਅੰਦਰ, ਸਾਡੇ ਨੌਜਵਾਨ ਪੀੜ੍ਹੀ ਦੇ ਅੰਦਰ ਵੱਡਿਆਂ ਦੀ ਗੱਲ ਮੰਨਣਾ, ਵੱਡਿਆਂ ਦੀ ਗੱਲ ਸੁਣਨਾ, ਇਸ ਦੀ ਪ੍ਰਵਿਰਤੀ ਬਿਲਕੁਲ ਘਟਦੀ ਜਾ ਰਹੀ ਹੈ। ਇਸ ਦਾ ਮੁੱਖ ਕਾਰਨ ਹੈ ਕਿ ਅਸੀਂ ਨੈਤਿਕ ਸਿੱਖਿਆ ਤੋਂ ਦੂਰ ਹਾਂ। ਸਾਡੀਆਂ ਸਿੱਖਿਆ ਸੰਸਥਾਵਾਂ ਦੇ ਵਿੱਚ, ਸਾਡੇ ਸਮਾਜ ਦੇ ਵਿੱਚ, ਸਮਾਜ ਦੀਆਂ ਜਿਹੜੀ ਸਿੱਖਿਆ ਦੇਣ ਵਾਲੀਆਂ ਸਾਡੀਆਂ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਨੈਤਿਕ ਸਿੱਖਿਆ ਦੇ ਉੱਪਰ ਜ਼ੋਰ ਨਹੀਂ ਦਿੱਤਾ ਜਾ ਰਿਹਾ। ਅੱਜ ਮਾਪੇ ਬੱਚਿਆਂ ਦੀ ਇਸ ਗੱਲ ਤੋਂ ਬਹੁਤ ਦੁਖੀ ਹਨ ਕਿ ਉਹ ਉਹਨਾਂ ਦਾ ਕਹਿਣਾ ਨਹੀਂ ਮੰਨਦੇ, ਉਹਨਾਂ ਦੇ ਕਹੇ ਅਨੁਸਾਰ ਨਹੀਂ ਚੱਲਦੇ, ਉਹ ਆਪਣੀਆਂ ਮਨਮਾਨੀਆਂ ਕਰਦੇ ਹਨ। ਅੱਜ ਦਾ ਸਾਡਾ ਵਿਸ਼ਾ ਹੋਏਗਾ ਕਿ ਅਸੀਂ ਆਪਣੇ ਮਾਪਿਆਂ ਦੀ ਗੱਲ ਕਿਉਂ ਮੰਨੀਏ, ਵੱਡਿਆਂ ਦਾ ਆਦਰ ਕਿਉਂ ਕਰੀਏ। ਜਦੋਂ ਬੱਚੇ, ਕਿਉਂਕਿ ਇੱਕ ਮਨੁੱਖ ਜਿਹੜਾ ਹੈ ਉਹ ਜ਼ਿੰਦਗੀ ਦੇ ਵੱਖ-ਵੱਖ ਪੜਾਵਾਂ ਦੇ ਵਿੱਚੋਂ, ਵੱਖ-ਵੱਖ ਸਟੇਜਾਂ 'ਚੋਂ ਲੰਘਦਾ ਹੈ। ਪਹਿਲੀ ਸਟੇਜ ਹੁੰਦੀ ਹੈ ਬਾਲਪਨ ਦੀ ਸਟੇਜ, ਬੱਚੇ ਦੀ ਸਟੇਜ। ਜਦੋਂ ਬਾਲਪਨ ਦੇ ਵਿੱਚ ਹੁੰਦਾ ਹੈ ਬੱਚਾ, ਤਾਂ ਉਸ ਵੇਲੇ ਉਸ ਨੂੰ ਕੁਝ ਨਹੀਂ ਪਤਾ ਹੁੰਦਾ। ਉਹ ਪੂਰੀ ਤਰ੍ਹਾਂ ਆਪਣੇ ਮਾਪਿਆਂ ਦੇ ਉੱਪਰ, ਆਪਣੇ ਵੱਡਿਆਂ ਦੇ ਉੱਪਰ ਨਿਰਭਰ ਹੁੰਦਾ ਹੈ। ਜਿਉਂ ਹੀ ਬੱਚਾ ਆਪਣੀ ਜਵਾਨੀ ਦੀ ਦਹਿਲੀਜ਼ ਦੇ ਉੱਤੇ ਪੈਰ ਰੱਖਦਾ ਹੈ, ਤਾਂ ਉਸ ਵੇਲੇ ਉਸ ਦੇ ਅੰਦਰ ਇਹ ਗੱਲ ਘਰ ਕਰ ਜਾਂਦੀ ਹੈ ਕਿ ਉਸ ਨੂੰ ਸਭ ਕੁਝ ਪਤਾ ਹੈ। ਉਹ ਬਾਹਰ ਜਾਣ ਲੱਗਿਆ ਹੈ, ਉਸ ਨੂੰ ਬਾਹਰ ਦੀ ਦੁਨੀਆ ਦਾ ਵੀ ਪਤਾ ਹੈ, ਉਸ ਨੂੰ ਘਰ ਤੋਂ ਬਾਹਰ ਵੀ ਪਤਾ ਹੈ, ਇਸ ਲਈ ਉਸ ਨੂੰ ਸਭ ਕੁਝ ਪਤਾ ਹੈ। ਪਰ ਬੱਚਿਓ, ਕਦੇ ਵੀ ਅਸੀਂ ਵੱਡੇ ਨਹੀਂ ਬਣ ਸਕਦੇ ਜੇਕਰ ਅਸੀਂ, ਕਿਉਂਕਿ ਵੱਡੇ ਵੱਡੇ ਕਿਉਂ ਨੇ? ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਤਜਰਬਾ ਹੈ। ਤੁਹਾਡੇ ਮਾਪੇ ਜਿਹੜੇ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਤਜਰਬਾ ਹੈ ਜ਼ਿੰਦਗੀ ਜਿਉਣ ਦਾ। ਉਹਨਾਂ ਨੇ ਔਖੇ ਵੇਲੇ ਵੇਖੇ ਨੇ। ਤੁਸੀਂ ਜਦੋਂ ਖੁਦ ਮਾਪੇ ਬਣੋਗੇ ਤਾਂ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਜਦੋਂ ਕੋਈ ਬੱਚਾ ਕਿਸੇ ਬਾਪ ਤੋਂ ਕੋਈ ਵਸਤੂ ਮੰਗਦਾ ਹੈ, ਉਸ ਦੇ ਬਾਪ ਕੋਲੇ ਉਸ ਨੂੰ ਖਰੀਦਣ ਦੀ ਸਮਰੱਥਾ ਹੋਵੇ ਚਾਹੇ ਨਾ ਹੋਵੇ, ਉਸ ਦੀ ਜੇਬ ਦੇ ਵਿੱਚ ਪੈਸਾ ਹੋਵੇ ਚਾਹੇ ਨਾ ਹੋਵੇ, ਪਰ ਉਹ ਬੱਚਿਆਂ ਨੂੰ ਖਰੀਦ ਕੇ ਦਿੰਦਾ ਹੈ। ਕਿਤੋਂ ਵੀ ਕੁਛ ਵੀ ਕਰਦਾ ਹੈ, ਉਹ ਕਿਸੇ ਤੋਂ ਮੰਗਦਾ ਹੈ, ਕਿਸੇ ਤੋਂ ਜਾਂ ਮਿਹਨਤ ਮਜ਼ਦੂਰੀ ਕਰਦਾ ਹੈ, ਤਾਂ ਕੁਛ ਵੀ ਕਰਦਾ, ਉਹ ਆਪਣੇ ਬੱਚਿਆਂ ਨੂੰ ਉਸ ਚੀਜ਼ ਨੂੰ ਉਪਲਬਧ ਕਰਾਉਂਦਾ ਹੈ।
ਪਰ ਬੱਚੇ ਜਦੋਂ ਇਹ ਕਹਿ ਦਿੰਦੇ ਨੇ ਕਿ ਸਾਨੂੰ ਸਭ ਕੁਝ ਪਤਾ ਹੈ, ਤਾਂ ਉਸਦਾ ਸਾਰੇ ਸੁਪਨੇ, ਉਸਦਾ ਸਾਰਾ ਮਾਣ ਚਕਨਾਚੂਰ ਹੋ ਜਾਂਦਾ ਹੈ। ਅੱਜ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਵਿਰਤੀ ਹੋ ਰਹੀ ਹੈ, ਘਰੋਂ ਭੱਜ ਕੇ ਵਿਆਹ ਕਰਵਾਉਣਾ। ਆਪਣੀ ਮਨਪਸੰਦ ਦੇ ਵਿਅਕਤੀ ਨਾਲ ਵਿਆਹ ਬੰਧਨ 'ਚ ਬੰਧਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਮਾਪਿਆਂ ਦੀ ਮਰਜ਼ੀ ਤੋਂ ਬਿਨਾਂ, ਮਾਪਿਆਂ ਦੀ ਰਜ਼ਾ ਤੋਂ ਬਿਨਾਂ ਕਿਸੇ ਦੇ ਨਾਲ ਵਿਆਹ ਬੰਧਨ 'ਚ ਬੰਧ ਜਾਣਾ ਜਾਂ ਆਪਣੇ ਮਾਪਿਆਂ ਨੂੰ ਜਿਹੜਾ ਹੈਗਾ ਨੀਚਾ ਦਿਖਾ ਦੇਣਾ, ਇਹ ਇੱਕ ਅਨੈਤਿਕ ਗੱਲ ਹੈ। ਪ੍ਰੇਮ ਸੰਬੰਧ ਹੋਣੇ, ਪ੍ਰੇਮ ਸੰਬੰਧਾਂ ਦੇ ਅਨੁਸਾਰ ਵਿਆਹ ਕਰਵਾਉਣਾ, ਇਹ ਇੱਕ ਅਲੱਗ ਗੱਲ ਹੈ, ਪਰ ਮਾਪਿਆਂ ਨੂੰ, ਸਮਾਜ ਨੂੰ ਤੇ ਤੁਹਾਡੇ ਰਿਸ਼ਤੇਦਾਰਾਂ ਨੂੰ ਨੀਚਾ ਦਿਖਾਉਣਾ, ਇਹ ਇੱਕ ਅਨੈਤਿਕ ਜਿਹੀ ਗੱਲ ਹੈ। ਬਹੁਤੇ ਪ੍ਰੇਮ ਵਿਆਹ ਜਿਹੜੇ ਹੈ, ਉਹ ਪੂਰੇ ਨਹੀਂ ਚੜ੍ਹਦੇ, ਕਿਉਂਕਿ ਮਾਂ-ਬਾਪ ਜਦੋਂ ਕੋਈ ਰਿਸ਼ਤਾ ਦੇਖਦੇ ਨੇ ਜਾਂ ਕਿਤੇ ਕਿਸੇ ਬੱਚੇ ਨੂੰ ਰੋਕਦੇ ਨੇ ਜਾਂ ਟੋਕਦੇ ਨੇ ਕਿਤੇ ਜਾਣ ਤੋਂ, ਤਾਂ ਉਹਨਾਂ ਨੂੰ ਬਹੁਤ ਕੁਝ ਪਤਾ ਹੁੰਦਾ ਹੈ। ਉਹ ਸਮਾਜ ਦੀਆਂ ਸਾਰੀਆਂ ਨਜ਼ਰਾਂ ਤੋਂ ਦੇਖ ਕੇ ਤੁਹਾਨੂੰ ਰੋਕਦੇ ਜਾਂ ਟੋਕਦੇ ਨੇ। ਉਹਨਾਂ ਨੂੰ ਪਤਾ ਹੁੰਦਾ ਕਿ ਸਮਾਜ ਦੇ ਵਿੱਚ ਕਿੱਥੇ ਜਾਣਾ ਹੈ, ਕਿੱਥੇ ਨਹੀਂ ਜਾਣਾ। ਤੁਹਾਡੇ ਅਧਿਆਪਕ ਤੁਹਾਨੂੰ ਇਸ ਗੱਲ ਦੀ ਸਿਖਲਾਈ ਦਿੰਦੇ ਨੇ ਕਿ ਚੰਗੇ ਮਾੜੇ ਦੇ ਬਾਰੇ 'ਚ ਦੱਸਦੇ ਨੇ। ਪਰ ਜਦੋਂ ਅਸੀਂ ਇਹ ਸੋਚਣ ਲੱਗ ਜਾਂਦੇ ਹਾਂ ਕਿ ਸਾਨੂੰ ਹੀ ਸਭ ਕੁਝ ਪਤਾ ਹੈ, ਸਾਨੂੰ ਸਭ ਕੁਝ ਪਤਾ ਹੈ, ਤਾਂ ਉਸ ਵੇਲੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਨੈਤਿਕਤਾ ਕਰ ਰਹੇ ਹੁੰਦੇ ਹਾਂ। ਅਸੀਂ ਸੋਚਦੇ ਹਾਂ, ਵੱਡਿਆਂ ਦਾ ਆਦਰ ਕਿਉਂ ਕਰੀਏ, ਇਹ ਵੱਡੇ ਤਾਂ ਐਵੇਂ ਭੌਂਕਦੇ ਰਹਿੰਦੇ ਨੇ, ਇਹਨਾਂ ਨੂੰ ਕੁਝ ਨਹੀਂ ਪਤਾ, ਸਾਨੂੰ ਪਤਾ ਹੈ, ਅਸੀਂ ਨਵੀਂ ਦੁਨੀਆ ਦੇ ਬੱਚੇ ਹਾਂ, ਸਾਨੂੰ ਨਵੀਂ ਦੁਨੀਆ ਦੇ ਬਾਰੇ ਪਤਾ ਹੈ। ਪਰ ਜਿਹੜੀਆਂ ਅਨੈਤਿਕ ਗੱਲਾਂ ਹਨ, ਜਿਹੜੀਆਂ ਨੈਤਿਕਤਾ ਤੋਂ ਦੂਰ ਹਨ, ਉਹ ਸਮਾਜ ਨੂੰ ਕਿਤੇ ਨਾ ਕਿਤੇ ਢਾਹ ਲਾਉਂਦੀਆਂ ਹਨ। ਆਪਾਂ ਜਿਸ ਵਿਸ਼ੇ ਦੀ ਗੱਲ ਕਰ ਰਹੇ ਹਾਂ ਕਿ ਸਾਨੂੰ ਸਾਡੇ ਮਾਪਿਆਂ ਦੀ ਮਰਜ਼ੀ ਦੇ ਅਨੁਸਾਰ, ਸਾਡੇ ਮਾਪਿਆਂ ਦੇ ਅਨੁਸਾਰ ਜਾਂ ਸਾਡੇ ਮਾਪਿਆਂ ਨੂੰ ਵਿਸ਼ਵਾਸ 'ਚ ਲੈ ਕੇ ਵਿਆਹ ਸੰਬੰਧ 'ਚ ਬੰਧ ਜਾਣਾ ਇੱਕ ਚੰਗੀ ਗੱਲ ਹੈ, ਪਰ ਜੇਕਰ ਅਸੀਂ ਘਰੋਂ ਭੱਜ ਕੇ ਵਿਆਹ ਕਰਵਾਉਂਦੇ ਹਾਂ, ਤਾਂ ਉਹਦੇ ਲਈ ਤੁਹਾਡੇ ਨਾਲ ਮੈਂ ਇੱਕ ਕਹਾਣੀ ਸਾਂਝੀ ਕਰ ਰਿਹਾ ਹਾਂ। ਪੁਰਾਣੇ ਸਮੇਂ ਦੀ ਗੱਲ ਹੈ ਕਿ ਕਿਸੇ ਪਿੰਡ ਦੇ ਕਿਸੇ ਲੜਕੇ ਨੇ ਤੇ ਲੜਕੀ ਨੇ ਘਰੋਂ ਭੱਜ ਕੇ ਵਿਆਹ ਕਰਾਉਣ ਜਾਂ ਘਰੋਂ ਭੱਜ ਕੇ ਆਪਣੀ ਦੁਨੀਆ ਵਸਾਉਣ ਦੀ ਗੱਲ ਸੋਚ ਲਈ। ਉਹਨਾਂ ਨੇ ਸੋਚਿਆ ਕਿ ਆਪਾਂ ਅੱਜ ਰਾਤ ਜਿਹੜਾ ਹੈ ਇੱਥੋਂ ਚਲੇ ਜਾਵਾਂਗੇ। ਆਪਣੇ ਤੈਅ ਕੀਤੇ ਸਮੇਂ ਅਨੁਸਾਰ ਉਹ ਦੋਵੇਂ ਘਰੋਂ ਚੱਲ ਪਏ।
ਚੱਲਦੇ ਸਮੇਂ ਸੋਚਿਆ ਕਿ ਆਪਾਂ ਕਿੱਥੇ ਰਹਾਂਗੇ, ਕਿਵੇਂ ਰਹਾਂਗੇ, ਆਪਣੇ ਕੋਲ ਕੋਈ ਆਮਦਨ ਦਾ ਸਾਧਨ ਹੋਵੇ ਜਾਂ ਨਾ ਹੋਵੇ। ਇਹ ਸੋਚ ਕੇ ਲੜਕੇ ਨੇ ਇੱਕ ਮੱਝ, ਜਿਸ ਮੱਝ ਦੇ ਨਾਲ ਉਸ ਲੜਕੇ ਦਾ ਬਹੁਤ ਹਿੱਤ ਸੀ, ਕਿਉਂਕਿ ਜਿਹੜੇ ਲੋਕ ਪਸ਼ੂ ਪਾਲਣ ਦਾ ਕੰਮ ਕਰਦੇ ਨੇ, ਉਹ ਦੇਖਦੇ ਨੇ ਕਿ ਕਈ ਮੱਝਾਂ ਹੁੰਦੀਆਂ ਨੇ ਜਿਹੜੀਆਂ ਕਿਸੇ ਇੱਕ ਵਿਸ਼ੇਸ਼ ਵਿਅਕਤੀ ਤੋਂ ਹੀ ਉਹਨਾਂ ਦੀ ਧਾਰ ਕੱਢਦੇ ਨੇ। ਉਹ ਕਹਿੰਦੇ ਨੇ ਉਹਦੇ ਹੱਥ ਪਈ ਹੋਈ ਆ, ਭਾਵ ਕਿ ਉਹਦੇ ਨਾਲ ਉਹਦਾ ਹਿੱਤ ਹੈ, ਉਹਦਾ ਪਿਆਰ ਹੈ। ਤਾਂ ਇੱਕ ਮੱਝ ਸੀ ਜਿਸ ਦਾ ਉਸ ਲੜਕੇ ਨਾਲ ਬਹੁਤ ਹਿੱਤ ਸੀ। ਉਸਨੇ ਸੋਚਿਆ ਕਿ ਇਹ ਮੱਝ ਨਾਲ ਲੈ ਚੱਲਦੇ ਹਾਂ। ਤਾਂ ਉਹ ਮੱਝ ਲੈ ਕੇ ਚੱਲ ਪਏ। ਜਦੋਂ ਉਹ ਅੱਗੇ ਗਏ ਤਾਂ ਉਹ ਮੱਝ ਛੱਪੜ 'ਚ ਵੜ ਗਈ। ਜਦੋਂ ਮੱਝ ਛੱਪੜ 'ਚ ਵੜੀ ਤਾਂ ਉਸਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਕਾਫੀ ਸਮਾਂ ਕੱਢਦੇ ਰਹੇ ਪਰ ਉਹ ਨਹੀਂ ਨਿਕਲੀ। ਤਾਂ ਉਹਨਾਂ ਨੂੰ ਤੌਖਲਾ ਹੋ ਗਿਆ, ਡਰ ਹੋ ਗਿਆ ਵੀ ਜੇ ਦਿਨ ਚੜ੍ਹ ਗਿਆ ਜਾਂ ਜਿਹੜਾ ਹੈਗਾ ਤਾਂ ਉਸ ਵੇਲੇ ਲੋਕ ਬਾਹਰ ਨਿਕਲਣ ਜਾਣਗੇ, ਕੋਈ ਸ਼ਹਿਰ ਨੂੰ ਜਾਂਦਾ ਹੈ, ਕੋਈ ਉਸ ਵੇਲੇ ਲੋਕ ਜੰਗਲ ਪਾਣੀ ਵੀ ਬਾਹਰ ਜਾਂਦੇ ਸੀਗੇ, ਤਾਂ ਉਹ ਸਾਨੂੰ ਦੇਖ ਲੈਣਗੇ, ਸਾਨੂੰ ਫੜ ਲੈਣਗੇ। ਤਾਂ ਉਹ ਲੜਕੀ ਨੇ ਕਿਹਾ ਕਿ ਜਲਦੀ ਇਸ ਨੂੰ ਬਾਹਰ ਕੱਢ, ਕਿਉਂਕਿ ਆਪਾਂ ਫਿਰ ਨਿਕਲਣਾ ਵੀ ਹੈ। ਕੋਸ਼ਿਸ਼ ਕੀਤੀ, ਪਰ ਅਖੀਰ ਦੇ ਵਿੱਚ ਉਹ ਲੜਕਾ ਕਹਿੰਦਾ ਵੀ ਇਹ ਜਿਹੜੀ ਹੈ 5 ਵਜੇ ਤੋਂ ਪਹਿਲਾਂ ਛੱਪੜ ਚੋਂ ਨਹੀਂ ਨਿਕਲੇਗੀ। ਉਹ ਲੜਕੀ ਕਹਿੰਦੀ, ਤੈਨੂੰ ਕਿਵੇਂ ਪਤਾ ਹੈ ਕਿ 5 ਵਜੇ ਤੋਂ ਪਹਿਲਾਂ ਨਹੀਂ ਨਿਕਲੇਗੀ? ਉਹ ਕਹਿੰਦਾ, ਇਹਦੀ ਮਾਂ ਵੀ ਜਿਹੜੀ ਹੈ ਇਸ ਤਰ੍ਹਾਂ ਹੀ ਕਰਦੀ ਹੁੰਦੀ ਸੀ। ਜਦੋਂ ਉਸਨੇ ਇਹ ਗੱਲ ਕਹੀ ਤਾਂ ਲੜਕੀ ਨੇ ਉਸੇ ਵਕਤ ਜਿਹੜਾ ਹੈ ਉਸਨੂੰ ਕਿਹਾ ਕਿ ਆਪਾਂ ਪਿੱਛੇ ਮੁੜਦੇ ਹਾਂ, ਮੈਂ ਤੇਰੇ ਨਾਲ ਘਰੋਂ ਭੱਜ ਕੇ ਵਿਆਹ ਨਹੀਂ ਕਰਾਉਣਾ। ਤਾਂ ਉਹ ਲੜਕਾ ਕਹਿੰਦਾ, ਕਿਉਂ? ਉਹ ਕਹਿੰਦੀ, ਇੱਕ ਜਾਨਵਰ ਹੈ ਇਹ, ਇਹਦੀ ਮਾਂ ਜਿਹੜੀ ਹੈ ਉਹ ਵੀ ਛੱਪੜ 'ਚ 5 ਵਜੇ ਤੋਂ ਪਹਿਲਾਂ ਨਹੀਂ ਨਿਕਲਦੀ ਸੀ। ਇਹ ਉਸ ਮਾਂ ਦੀ ਧੀ ਹੈ, ਇਹ ਵੀ 5 ਵਜੇ ਤੋਂ ਪਹਿਲਾਂ ਛੱਪੜ 'ਚੋਂ ਨਹੀਂ ਨਿਕਲੂਗੀ। ਅੱਜ ਮੈਂ ਭੱਜ ਕੇ ਵਿਆਹ ਕਰਵਾ ਰਹੀ ਹਾਂ, ਕੱਲ੍ਹ ਨੂੰ ਜੇ ਮੇਰੇ ਘਰੇ ਧੀ ਹੋ ਗਈ ਤਾਂ ਉਹ ਵੀ ਭੱਜ ਕੇ ਵਿਆਹ ਕਰਾਏਗੀ, ਕਿਉਂਕਿ ਇਹੀ ਪ੍ਰਵਿਰਤੀ ਪੈ ਜਾਣੀ ਹੈ। ਜੇਕਰ ਇੱਕ ਪਸ਼ੂ ਦੇ ਅੰਦਰ ਇਹ ਪ੍ਰਵਿਰਤੀ ਹੈ ਤਾਂ ਫਿਰ ਮਨੁੱਖ ਦੇ ਅੰਦਰ ਤਾਂ ਹੋਏਗੀ ਹੋਏਗੀ। ਤਾਂ ਇਸ ਤਰ੍ਹਾਂ ਜਿਹੜਾ ਹੈ ਇਹ ਇੱਕ ਘਟਨਾ ਹੈ, ਇਹ ਇੱਕ ਕਹਾਣੀ ਹੈ, ਪਰ ਇਹ ਇੱਕ ਦੱਸਦੀ ਹੈ ਕਿ ਜਿਸ ਤਰ੍ਹਾਂ ਦਾ ਕੰਮ ਮਾਪੇ ਕਰਦੇ ਨੇ, ਜਿਸ ਤਰ੍ਹਾਂ ਦਾ ਕੰਮ ਤੁਸੀਂ ਅੱਜ ਕਰ ਰਹੇ ਹੋ ਸਮਾਜ ਦੇ ਵਿੱਚ, ਤੁਹਾਡੇ ਆਉਣ ਵਾਲੇ ਬੱਚੇ ਵੀ ਉਸ ਤਰ੍ਹਾਂ ਹੀ ਕਰਨਗੇ। ਫਿਰ ਤੁਸੀਂ ਉਸ ਨੂੰ ਕਿਵੇਂ ਰੋਕੋਗੇ? ਫਿਰ ਉਸ ਵੇਲੇ ਅਸੀਂ ਕਹਿੰਦੇ ਹਾਂ ਜੀ ਕਿ ਮਾੜਾ ਹੋ ਗਿਆ। ਇਸ ਲਈ ਪਿਆਰੇ ਬੱਚਿਓ, ਤੁਹਾਡੇ ਨਾਲ ਇਹ ਕਹਾਣੀ ਜਾਂ ਇਹ ਗੱਲ ਸਾਂਝੀ ਕਰਨ ਦਾ ਇੱਕੋ ਇੱਕ ਮਕਸਦ ਹੈ ਕਿ ਤੁਸੀਂ ਆਪਣੇ ਮਾਪਿਆਂ ਦੀ ਗੱਲ ਮੰਨੋ, ਤੁਸੀਂ ਆਪਣੇ ਮਾਪਿਆਂ ਦੀ ਕਦਰ ਕਰੋ।
ਤੁਸੀਂ ਦੇਖਦੇ ਹੋ ਕਿ ਬੜਾ ਸੁਣਨ ਵਿੱਚ ਆਉਂਦਾ ਹੈ ਕਿ ਜੀ ਅਦਾਲਤ ਦੇ ਵਿੱਚ ਜਾ ਕੇ ਵਿਆਹ ਬੰਧਨ 'ਚ ਬੱਝ ਗਏ ਜੀ, ਬੱਝ ਗਏ ਅਸੀਂ, ਅਸੀਂ ਸਮਝਦਾਰ ਹੋ ਗਏ ਜੀ। ਪਰ ਇੱਕ ਸੋਚ ਕੇ ਦੇਖੋ, ਸਮਝਦਾਰੀ ਕਿੱਥੇ ਹੈ? 18 ਸਾਲ ਦੀ ਕੁੜੀ, 18 ਸਾਲ ਤੋਂ ਘੱਟ ਉਮਰ ਦੀ ਲੜਕੀ ਜਿਹੜੀ ਹੈ, ਕਿਸੇ ਨਾਲ ਵਿਆਹ ਨਹੀਂ ਕਰਾ ਸਕਦੀ। 21 ਸਾਲ ਤੋਂ ਘੱਟ ਉਮਰ ਦਾ ਲੜਕਾ ਵਿਆਹ ਨਹੀਂ ਕਰਾ ਸਕਦਾ। ਇਹਦਾ ਮਤਲਬ ਹੋਇਆ ਕਿ 18 ਸਾਲ ਲੜਕੀ ਜਿਹੜੀ ਹੈ, ਉਹ ਆਪਣੇ ਮਾਂ-ਬਾਪ ਦੇ ਕੋਲ ਰਹੀ, ਉਹਦੇ ਮਾਂ-ਬਾਪ ਨੇ ਉਹਦਾ ਪਾਲਣ ਪੋਸ਼ਣ ਕੀਤਾ। ਉਹ ਜਦੋਂ ਉਹਦਾ ਸਾਰਾ ਗੰਦ ਮੰਦ ਉਹਨਾਂ ਨੇ ਧੋਇਆ, ਸਾਫ਼ ਕਰਿਆ। ਇਸ ਤਰ੍ਹਾਂ ਲੜਕੇ ਦਾ ਵੀ 21 ਸਾਲ ਤੱਕ ਉਹਦਾ ਸਾਰਾ ਕੁਝ ਉਹਦੇ ਮਾਂ-ਬਾਪ ਨੇ ਕੀਤਾ। ਤੁਸੀਂ ਉਸ ਨੂੰ ਕਦੋਂ ਮਿਲੇ ਹੋ? 2 ਮਹੀਨੇ, 4 ਮਹੀਨੇ, 6 ਮਹੀਨੇ? 18 ਸਾਲ ਤਾਂ ਉਹ ਲੜਕੀ ਆਪਣੇ ਘਰ 'ਚ ਰਹੀ ਹੈ, ਆਪਣੇ ਮਾਂ-ਬਾਪ ਕੋਲ ਰਹੀ ਹੈ, ਆਪਣੇ ਪਰਿਵਾਰ ਕੋਲ ਰਹੀ ਹੈ। 21 ਸਾਲ ਉਹ ਲੜਕਾ ਆਪਣੇ ਘਰ 'ਚ ਰਿਹਾ ਹੈ, ਆਪਣੇ ਪਰਿਵਾਰ 'ਚ ਰਿਹਾ ਹੈ, ਆਪਣੇ ਮਾਂ-ਬਾਪ ਦੇ ਕੋਲ ਰਿਹਾ, ਉਹਦੇ ਮਾਂ-ਬਾਪ ਨੇ ਉਹਦਾ ਸਾਰਾ ਕੁਝ ਕੀਤਾ ਹੈ। 18 ਸਾਲ ਲੜਕੀ ਦੇ ਮਾਂ-ਬਾਪ ਨੇ ਸਾਰਾ ਕੁਝ ਕੀਤਾ ਹੈ। ਤੁਸੀਂ ਆਪਸ 'ਚ 2 ਮਹੀਨੇ ਮਿਲੇ, 4 ਮਹੀਨੇ ਮਿਲੇ, 6 ਮਹੀਨੇ ਮਿਲੇ ਹੋਵੋਗੇ, ਸਾਲ ਮਿਲੇ ਹੋਵੋਗੇ। ਇੱਕ ਸਾਲ ਦੇ ਅਰਸੇ ਦੇ ਵਿੱਚ ਤੁਸੀਂ 18 ਸਾਲ ਦਾ ਜਾਂ 21 ਸਾਲ ਦਾ ਕੀਤਾ ਕਰਾਇਆ ਭੁੱਲ ਗਏ। ਜਦੋਂ ਤੁਸੀਂ ਉਹਨਾਂ ਲੋਕਾਂ ਨੂੰ ਭੁੱਲ ਸਕਦੇ ਹੋ ਜਿਨ੍ਹਾਂ ਨੇ 18 ਸਾਲ ਤੁਹਾਡਾ ਜਾਂ 21 ਸਾਲ ਤੁਹਾਡਾ ਕੀਤਾ ਹੈ, ਤਾਂ ਫਿਰ ਇਹ 2-3 ਮਹੀਨੇ ਵਾਲਾ ਜਾਂ ਸਾਲ ਵਾਲੇ ਨੂੰ ਤਾਂ ਤੁਸੀਂ ਭੁੱਲਣਾ ਬਹੁਤ ਆਸਾਨ ਹੈ। ਜੇ ਤੁਸੀਂ 18 ਸਾਲ ਦੇ ਕੀਤੇ ਹੋਏ ਕੰਮਾਂ ਨੂੰ ਭੁੱਲ ਕੇ ਉਹਨਾਂ ਨੂੰ ਛੱਡ ਸਕਦੇ ਹੋ ਆਪਣੇ ਮਾਂ-ਬਾਪ ਨੂੰ, ਜਾਂ 21 ਸਾਲ ਦੇ ਕੀਤੇ ਹੋਏ ਕੰਮਾਂ ਨੂੰ ਛੱਡ ਕਰ ਸਕਦੇ ਹੋ, ਤਾਂ ਫਿਰ ਇਹ ਇੱਕ ਮਹੀਨਾ, ਸਾਲ, 2 ਸਾਲ ਵਾਲੇ ਤਾਂ ਛੱਡਣਾ ਬੜਾ ਆਸਾਨ ਹੈ। ਔਰ ਇਹੀ ਕਾਰਨ ਹੈ ਕਿ ਬਾਅਦ ਦੇ ਵਿੱਚ ਜਿਹੜੇ ਪ੍ਰੇਮ ਵਿਆਹ ਨੇ, ਇਹ ਟੁੱਟਦੇ ਨੇ, ਇੱਥੇ ਤਲਾਕ ਹੁੰਦੇ ਨੇ। ਇਸ ਲਈ ਤੁਹਾਡੇ ਨਾਲ ਇਹ ਗੱਲਾਂ ਕਰਨ ਦਾ ਮਕਸਦ ਇਹ ਹੈ, ਤੁਸੀਂ ਆਪਣੀ ਮਨਪਸੰਦ ਦੇ ਕਿਸੇ ਸਾਥੀ ਨਾਲ ਵਿਆਹ ਬੰਧਨ 'ਚ ਬੰਧਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਮਾਪਿਆਂ ਨਾਲ ਗੱਲ ਕਰ ਸਕਦੇ ਹੋ। ਉਹ ਖੁਸ਼ੀ-ਖੁਸ਼ੀ ਤੁਹਾਡੀ ਖੁਸ਼ੀ ਦੇ ਉੱਪਰ ਫੁੱਲ ਚੜ੍ਹਾਉਣਗੇ। ਪਰ ਅਨੈਤਿਕ ਗੱਲਾਂ ਜਿਹੜੀਆਂ ਨੇ, ਉਹ ਸਾਡੇ ਲਈ ਬਹੁਤ ਹੀ ਖਤਰਨਾਕ ਨੇ। ਇਸ ਲਈ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਅਸੀਂ ਆਪਣਾ ਸਮਾਜ ਆਉਣ ਵਾਲਾ ਕਿਹੋ ਜਿਹਾ ਸਿਰਜ ਰਹੇ ਹਾਂ, ਸਾਡੇ ਬੱਚੇ ਕਿਹੋ ਜਿਹੇ ਹੋਣਗੇ। ਜੇਕਰ ਅੱਜ ਤੁਸੀਂ ਆਪਣੇ ਮਾਂ-ਬਾਪ ਦੀ ਕਦਰ ਨਹੀਂ ਕਰਦੇ, ਉਹਨਾਂ ਦਾ ਕਹਿਣਾ ਨਹੀਂ ਮੰਨਦੇ, ਤਾਂ ਕੱਲ੍ਹ ਨੂੰ ਤੁਹਾਡੇ ਬੱਚੇ ਵੀ ਤੁਹਾਡੀ ਗੱਲ ਨਹੀਂ ਮੰਨਣਗੇ, ਤੁਹਾਡੀ ਕਦਰ ਨਹੀਂ ਕਰਨਗੇ। ਉਸ ਵੇਲੇ ਤੁਹਾਡੇ ਲਈ ਬਹੁਤ ਵੱਡੀਆਂ ਸਮੱਸਿਆਵਾਂ ਤੁਹਾਡੇ ਦਰਪੇਸ਼ ਆਉਣਗੀਆਂ। ਇਸ ਲਈ ਅੱਜ ਦਾ ਸਾਡਾ ਵਿਸ਼ਾ ਸੀ ਨੈਤਿਕ ਸਿੱਖਿਆ ਦੇ ਵਿੱਚ ਕਿ ਅਸੀਂ ਆਪਣੇ ਵੱਡਿਆਂ ਦਾ ਆਦਰ ਕਰੀਏ, ਵੱਡਿਆਂ ਦਾ ਸਤਿਕਾਰ ਕਰੀਏ, ਵੱਡਿਆਂ ਦੀ ਆਗਿਆ ਦਾ ਪਾਲਣ ਕਰੀਏ।
ਜੇਕਰ ਤੁਹਾਨੂੰ ਲੱਗਦਾ ਹੈ ਕਿ ਵੱਡਿਆਂ ਦੀ ਆਗਿਆ ਕਿਤੇ ਨਾ ਕਿਤੇ ਤੁਹਾਡੇ ਤਰੱਕੀ ਦੇ ਵਿੱਚ ਰੁਕਾਵਟ ਹੈ, ਤੁਹਾਡੇ ਕਿਸੇ ਕੰਮ ਦੇ ਵਿੱਚ ਰੁਕਾਵਟ ਹੈ, ਤਾਂ ਤੁਸੀਂ ਆਪਣੇ ਵੱਡਿਆਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਤੁਹਾਡੇ ਮਾਤਾ ਪਿਤਾ ਤੁਹਾਡੀ ਇਸ ਗੱਲ ਨੂੰ ਸੁਣਦੇ, ਤੁਹਾਡੇ ਚਾਚਾ, ਤਾਇਆ ਤੇ ਹੋਰ ਰਿਸ਼ਤੇਦਾਰ ਹੁੰਦੇ ਨੇ, ਉਹਨਾਂ ਨਾਲ ਗੱਲ ਕਰਕੇ ਤੁਸੀਂ ਇਸ ਪਾਸੇ ਵੱਲ ਨੂੰ ਜਾ ਸਕਦੇ ਹੋ। ਪਰ ਬਿਲਕੁਲ ਇਸ ਤਰ੍ਹਾਂ ਕਰਨਾ, ਮਾਂ-ਬਾਪ ਨੂੰ, ਮਾਤਾ ਪਿਤਾ ਨੂੰ ਨੀਚਾ ਦਿਖਾ ਦੇਣਾ ਜਾਂ ਉਹਨਾਂ ਨੂੰ ਅਨੈਤਿਕ ਕੰਮ ਕਰਕੇ ਉਹਨਾਂ ਦੇ ਜਿਹੜੇ ਹੈ ਮਾਨ ਸਨਮਾਨ ਨੂੰ ਠੇਸ ਪਹੁੰਚਾਉਣਾ, ਇਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਤੁਹਾਡੇ ਲਈ ਵੀ ਖਤਰਨਾਕ ਸਾਬਤ ਹੋਏਗਾ। ਆਓ, ਅੱਜ ਦੀ ਇਸ ਨੈਤਿਕ ਸਿੱਖਿਆ ਦੇ ਪਾਠ ਦੇ ਵਿੱਚ ਆਪਾਂ ਇਹ ਗੱਲ ਕਰੀਏ ਕਿ ਅਸੀਂ ਆਪਣੇ ਵੱਡਿਆਂ ਦੀ ਗੱਲ ਮੰਨਾਂਗੇ, ਵੱਡਿਆਂ ਦੀ ਕਦਰ ਕਰਾਂਗੇ। ਵੱਡਾ ਚਾਹੇ ਕੋਈ ਵੀ ਹੋਵੇ, ਤੁਹਾਡੇ ਮਾਤਾ ਪਿਤਾ, ਤੁਹਾਡੇ ਗੁਰੂ, ਤੁਹਾਡੇ ਅਧਿਆਪਕ, ਤੁਹਾਡੇ ਭੈਣ ਭਰਾ, ਤੁਹਾਡੇ ਚਾਚੇ ਤਾਏ, ਤੁਹਾਡੇ ਮਾਮੇ ਨਾਨੇ ਜਾਂ ਸਮਾਜ ਦੇ ਵਿੱਚ ਜਿਹੜੇ ਸਾਡੇ ਗੁਆਂਢੀ ਹੁੰਦੇ ਨੇ, ਪਿੰਡ ਦੇ ਲੋਕ ਨੇ, ਸ਼ਹਿਰਾਂ ਦੇ ਲੋਕ ਨੇ, ਉਹ ਜਿਹੜੇ ਸਾਡੇ ਵੱਡੇ ਨੇ, ਉਹਨਾਂ ਦਾ ਅਸੀਂ ਆਗਿਆ ਦਾ ਪਾਲਣ ਕਰੀਏ, ਉਹਨਾਂ ਦੀ ਆਤਮਾ ਨੂੰ ਅਸੀਂ ਸ਼ਾਂਤ ਰੱਖੀਏ, ਖੁਸ਼ ਰੱਖੀਏ ਤੇ ਉਹਦੇ ਨਾਲ ਫਿਰ ਤੁਹਾਨੂੰ ਉਹ ਬੜਾ ਵਧੀਆ ਆਸ਼ੀਰਵਾਦ ਦੇਣਗੇ। ਔਰ ਜਦੋਂ ਸਾਨੂੰ ਕਿਸੇ ਵੱਡੇ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ, ਤਾਂ ਸਾਡੀ ਜ਼ਿੰਦਗੀ ਬੜੀ ਸੁਖਮਈ ਹੁੰਦੀ ਹੈ, ਬੜੀ ਸ਼ਾਂਤਮਈ ਹੁੰਦੀ ਹੈ, ਬੜੀ ਤਰੱਕੀਆਂ ਭਰਪੂਰ ਹੁੰਦੀ ਹੈ। ਇਸ ਲਈ ਤੁਸੀਂ ਵੱਡਿਆਂ ਦੀ ਗੱਲ ਮੰਨੋ, ਉਹਨਾਂ ਦੀ ਰਜ਼ਾ ਦੇ ਅਨੁਸਾਰ ਰਹੋ, ਤੁਹਾਨੂੰ ਸੁੱਖ ਮਿਲੇਗਾ। ਤੁਹਾਡੀ ਖੁਸ਼ੀ ਦੇ ਵਿੱਚ ਉਹ ਖੁਸ਼ ਰਹਿਣਗੇ, ਤੁਹਾਡੀ ਖੁਸ਼ੀ ਦੇ ਵਿੱਚ ਉਹ ਤੁਹਾਡੇ ਸ਼ਰੀਕ ਹੋਣਗੇ, ਤੁਹਾਡੇ ਨਾਲ ਖੜਨਗੇ। ਪਰ ਜਦੋਂ ਵੱਡੇ ਨਾਲ ਖੜ੍ਹੇ ਹੁੰਦੇ ਨੇ, ਤੁਹਾਡੀ ਖੁਸ਼ੀ ਦੇ ਵਿੱਚ ਵੱਡੇ ਸ਼ਰੀਕ ਹੁੰਦੇ ਨੇ, ਤਾਂ ਫਿਰ ਜ਼ਿੰਦਗੀ ਜਿਉਣ ਦਾ ਮਜ਼ਾ ਹੀ ਇੱਕ ਅਲੱਗ ਹੁੰਦਾ ਹੈ। ਆਪਣਿਆਂ ਦੇ ਨਾਲ ਦੁੱਖਾਂ ਭਰੀ ਜ਼ਿੰਦਗੀ ਵੀ ਬਹੁਤ ਵਧੀਆ ਕੱਟੀ ਜਾਂਦੀ ਹੈ ਤੇ ਬੇਗਾਨਿਆਂ ਦੇ ਨਾਲ ਸੁੱਖਾਂ ਭਰੀ ਜ਼ਿੰਦਗੀ ਵੀ ਨਰਕ ਵਰਗੀ ਹੁੰਦੀ ਹੈ। ਸੋ ਆਓ, ਆਪਾਂ ਇਹ ਗੱਲ ਯਾਦ ਰੱਖੀਏ ਕਿ ਸਾਨੂੰ ਵੱਡਿਆਂ ਦਾ ਆਦਰ ਕਰਨਾ ਚਾਹੀਦਾ ਹੈ, ਵੱਡਿਆਂ ਦੀ ਗੱਲ ਮੰਨਣੀ ਚਾਹੀਦੀ ਹੈ। ਧੰਨਵਾਦ।